ਅੱਜ ਵੀਰ ਮੋਟਰਸਾਈਕਲ ਤੜਕੇ ਸਵੇਰ ਸਵੇਰ ਦਾ ਟਾਈਮ ਏ, 7 ਵਜੇ ਦਾ ਟਾਈਮ ਏ, ਜਿਹੜਾ ਛਾਉਣੀ ਪੁਲ ਏ, ਇੱਥੇ ਬੰਦੇ ਅੱਜ ਇਹਨੂੰ ਵਿਚਾਰੇ ਨੂੰ ਵੀਰ ਨੂੰ ਲੁੱਟਣ ਪੈ ਗਏ। ਆ ਨਾਲ ਇੱਥੇ ਮੋਟਰਸਾਈਕਲ ਦਾ ਮਾਰਿਆ ਕੰਧ ਦੇ ਨਾਲ, ਪੁਲ ਦੇ ਨਾਲ, ਤੇ ਨਾਲ ਦੇ ਰਫਲ ਉਹਨਾਂ ਨੇ, ਪਿਸਤੌਲ ਸੀ, ਪਿਸਤੌਲ ਸੀ ਵੀਰੇ ਕਿ ਰਫਲ ਸੀਗੀ?
ਹਾਂਜੀ, ਪਿਸਤੌਲ ਸੀ ਵੀਰੇ।
ਪਿਸਤੌਲ ਇਹਦੇ ਕੰਨ ਨਾਲ ਰੱਖ ਲਿਆ।
ਹੈਲੋ।
ਸਾਨੂੰ ਪਤਾ ਲੱਗਾ, ਸਾਡੀ ਉਹ ਗੱਡੀ ਖੜੀ ਏ, ਅਸੀਂ ਬੈਕ ਆਏ, ਗੱਡੀ ਦੇ ਵੇਖ ਕੇ ਭੱਜ ਗਏ, ਸਾਨੂੰ ਵੇਖ ਕੇ ਭਜਾਲ ਗਏ ਨੇ।
ਉਹ ਯਾਰ ਇੱਥੇ ਆਈ ਯਾਰ, ਬੰਦੇ ਪੈ ਗਏ ਸੀ ਮੈਨੂੰ ਇੱਥੇ ਯਾਰ, ਉਹ ਨਿਕਲ ਗਏ ਭੈਣ ਚੋ।
ਬਾਰੀਆਂ ਖੁੱਲੀਆਂ ਉਵੇਂ ਵੇਖੋ ਫਿਰੋਜ਼ਪੁਰ ਦੇ ਕਿੰਨੇ ਹਾਲਾਤ ਮਾੜੇ ਹੋ ਗਏ, ਕਿੰਨੇ ਗੰਦੇ ਹਾਲਾਤ ਹੋ ਗਏ ਨੇ।
ਆ ਯਾਰ ਪੁਲ ਦੇ ਉੱਤੇ ਆਪਣੇ, ਪੁਲ ਦੇ ਉੱਤੇ।
ਕੋਈ ਗੱਡੀ ਦਾ ਨੰਬਰ ਨਹੀਂ ਸੀਗਾ, ਬਿਲਕੁਲ ਹੀ ਕੋਈ ਨੰਬਰ ਨਹੀਂ ਸੀ, ਕੋਈ ਕੁਛ ਨਹੀਂ ਸੀਗਾ।
ਹਾਂ,
ਤੇ ਇਹਨੂੰ ਮਾਰ ਦੇਣ ਲੱਗੇ ਸੀ ਵੀਰ ਨੂੰ ਲੁੱਟ ਦੀ ਨੀਅਤ ਨਾਲ।
ਤੇ ਹੋਰ
ਬੈਗ ਸੀ ਇਹਦਾ, ਆਹ ਬੈਗ ਕਰਕੇ ਇਹਨੂੰ ਪਏ ਨੇ।
ਬਚਾ ਹੋ ਗਿਆ ਭੈਣ ਚੋ, ਪਰਸ ਲੈ ਕੇ ਬੈਗ ਲੈ ਗਿਆ ਭਰਾਵਾ।
ਆਹ ਦੇਖੋ, ਮੈਂ ਦਿਖਾਉਣਾ ਚਾਹਣਾ, ਬੈਗ ਦੇ ਕਰਕੇ ਇਹਨੂੰ ਲੁੱਟਣ ਵਾਸਤੇ ਪਏ ਨੇ।
ਜੋ ਮੁੰਡੇ ਨਾ ਕੱਢਦੇ, ਭੈਣ ਚੋ ਲੈ ਕੇ ਬੈਗ ਚਲੇ ਸੀ।
ਜੇ ਅਸੀਂ ਗੱਡੀ ਨਾ ਠੱਲਦੇ, ਉਹ ਦੇਖੋ ਗੱਡੀ ਸਾਡੀ ਖੜੀ, ਠੱਲ ਕੇ ਪਿੱਛੇ ਵਾਪਸ ਆਏ ਅਸੀਂ।
ਮੈਂ ਮੋਟਰਸਾਈਕਲ ਤੇ ਸੀ।
ਸਾਨੂੰ ਪਤਾ ਨਹੀਂ ਸੀ, ਅਸੀਂ ਆਖਿਆ ਕਿਤੇ ਐਕਸੀਡੈਂਟ ਹੋ ਗਿਆ। ਜਦੋਂ ਅਸੀਂ ਵਾਪਸ ਮੁੜੇ ਉਦੋਂ ਗੱਡੀ ਛੱਡ ਕੇ ਭੱਜ ਗਏ ਨੇ। ਤੇ ਮੈਂ ਕਹਿੰਦਾ ਫਿਰੋਜ਼ਪੁਰ ਦਾ ਪ੍ਰਸ਼ਾਸਨ ਕੀ ਕਰ ਰਿਹਾ? ਦਿਨ ਦੀ ਵੀ ਇੰਨੀਆਂ ਲੁੱਟਾਂ ਹੋ ਰਹੀਆਂ, ਕੀ ਬਣ ਰਿਹਾ?
ਮੈਂ ਉਹ ਕਹਿਣ ਮੈਨੂੰ ਭੈਣ ਚੋ।
ਵੇਖੋ, ਹਥਿਆਰ ਉਹਨਾਂ ਦੇ ਕੋਲ ਨੇ ਸ਼ਰੇਆਮ, ਨੰਬਰ ਪਲੇਟ ਗੱਡੀ ਦੀ ਹੈ ਨਹੀਂ। ਅਸੀਂ ਨੰਬਰ ਕੈਚ ਕਰਨ ਦੀ ਕੋਸ਼ਿਸ਼ ਕੀਤੀ, ਨੰਬਰ ਵੀ ਹੈ ਨਹੀਂ ਸੀਗਾ। ਤੇ ਮੈਂ ਕਹਿੰਦਾ ਵੀ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਹੈ।